ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਕੁਝ ਸਿਆਸੀ ਚਰਚਾ। ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ,
ਹੋਰ ਸਿਹਤਾਂ ਲੋਟ ਨੇ?
ਜਮਾ ਕਾਇਮ।
ਅੱਛਾ ਸਰਪੰਚ ਸਾਹਿਬ, ਸਾਨੂੰ ਦੱਸੋ, ਜਿਵੇਂ ਮੌਸਮਾਂ ਦਾ ਬਦਲ ਜਾਣਾ ਆਮ ਗੱਲ ਆ, ਇਸੇ ਤਰੀਕੇ ਸਾਡੇ ਪੰਜਾਬ ਦੀ ਸਿਆਸਤ ਆ ਜਿਹੜੀ ਉਹ ਪਹਿਲਾਂ ਨਾਲੋਂ ਬਹੁਤ ਬਦਲ ਗਈ। ਜਿਵੇਂ ਪਹਿਲਾਂ ਹਰ ਲੀਡਰ ਦਾ ਇੱਕ ਸਟੈਂਡ ਹੁੰਦਾ ਸੀ, ਹਰ ਲੀਡਰ ਦਾ ਤੇ ਪਾਰਟੀ ਦਾ ਇੱਕ ਅਸੂਲ ਹੁੰਦਾ ਸੀ, ਸਮੇਂ ਸਿਰ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦੇਣੀ ਹੁੰਦੀ। ਅੱਜ ਦੇ ਸਿਆਸੀ ਲੀਡਰ ਸਿਰਫ ਕੋਈ ਘਟਨਾ ਵਾਪਰਨ ਤੋਂ ਬਾਅਦ ਸਿਰਫ ਟਵੀਟੋ ਟਵੀਟੀ ਹੋ ਜਾਂਦੇ ਨੇ, ਟਵੀਟ ਕਰਨਾ ਹੀ ਆਪਣਾ ਧਰਮ ਸਮਝਦੇ ਨੇ। ਕੀ ਗੱਲਬਾਤ ਆਈ ਤੇ ਕੋਈ ਵਿਸਥਾਰ ਨਾਲ ਸਾਨੂੰ ਗੱਲ ਦੱਸੋ ਜੀ।
ਅਸਲ 'ਚ ਪੰਜਾਬ ਦੀ ਪੂਰੀ ਸਿਆਸਤ 'ਚ ਠਹਿਰਾਅ ਆ ਗਿਆ, ਇਹ ਸਹੀ ਗੱਲ ਹੈ ਤੇਰੀ।
ਹੂੰ।
ਮੈਂ ਇਹਦਾ ਕਾਰਨ ਮੰਨਦਾ ਵੀ ਪਹਿਲਾਂ ਜਿਹੜੀ ਸਿਆਸਤ ਸੀ, ਯੂਨੀਵਰਸਿਟੀਆਂ ਕਾਲਜਾਂ ਚੋਂ ਨਿਕਲਦੇ ਸੀ ਮੁੰਡੇ ਕੁੜੀਆਂ ਪੜ੍ਹੇ ਲਿਖੇ, ਉਹਨਾਂ ਨੂੰ ਉੱਥੋਂ ਮੰਨ ਲਓ ਇੱਕ ਸਿੱਖਿਆ ਦੇ ਕੇ, ਸਿਆਸਤ ਦੀ ਸਿੱਖਿਆ ਦੇ ਕੇ ਹੀ ਬਾਹਰ ਆਉਂਦੇ ਸੀ।
ਹੂੰ।
ਉਹ ਨਰਸਰੀ ਸੀ ਯੂਨੀਵਰਸਿਟੀਆਂ ਕਾਲਜ ਸਿਆਸਤ ਦੀਆਂ, ਟ੍ਰੇਨਿੰਗ ਹੋ ਜਾਂਦੀ, ਉਹਨਾਂ ਚ ਯੂਨੀਅਨਾਂ 'ਚ ਹਿੱਸਾ ਲੈਂਦੇ ਸੀ।
ਟ੍ਰੇਨਿੰਗ ਹੋ ਜਾਂਦੀ ਸੀ। ਹੂੰ।
ਹੁਣ ਉਹ ਗੱਲ ਨਹੀਂ ਰਹੀ।
ਹੂੰ।
ਆਪਾਂ ਥੋੜਾ ਪਿੱਛੇ ਸਮੇਂ ਤੋਂ ਗੱਲ ਲੈਂਦੇ। ਪਹਿਲਾਂ ਪੰਜਾਬ 'ਚ ਖੱਬੇ ਪੱਖੀਆਂ ਦਾ ਯੂਨੀਵਰਸਿਟੀ ਦੀਆਂ ਚੋਣਾਂ ਤੇ ਕਾਬਜ ਰਿਹਾ।
ਹੂੰ। ਹੂੰ।
ਉੱਥੋਂ ਖੱਬੇ ਪੱਖੀਆਂ ਦੇ ਮੁੰਡੇ ਕੁੜੀਆਂ ਯੂਨੀਵਰਸਿਟੀਆਂ 'ਚ ਪ੍ਰਧਾਨ, ਸਕੱਤਰ ਕੁਝ ਵੀ ਬਣਦੇ, ਉੱਥੋਂ ਯੂਨੀਅਨਾਂ 'ਚ ਭਾਗ ਲੈਂਦੇ, ਐਵੇਂ ਉਹਨਾਂ ਨੂੰ ਗਾਹਾਂ ਸਿਆਸਤ ਲੈ ਲੈਂਦੀ ਸੀ, ਕਿਸੇ ਨਾ ਕਿਸੇ ਸਿਆਸਤ ਸ਼ਾਮਲ ਹੋ ਜਾਂਦੇ ਸੀ।
ਹੂੰ।
ਉਹ ਆ ਕੇ ਆਪਣੇ ਇੱਥੇ ਐਮਐਲਏ ਐਮਪੀ ਬਣਦੇ ਸੀ ਬਹੁ ਗਿਣਤੀ।
ਹੂੰ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਖੱਬੇ ਪੱਖੇ ਤੋਂ ਬਾਅਦ ਆ ਗਿਆ ਇੱਕ ਵੱਡਾ ਦੌਰ ਆਇਆ ਸੀ ਸਿੱਖ ਸਟੂਡੈਂਟ ਫੈਡਰੇਸ਼ਨ ਦਾ।
ਹਾਂਜੀ।
ਕਾਲਜਾਂ ਯੂਨੀਵਰਸਿਟੀਆਂ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਬੋਲਬਾਲਾ ਸੀ ਹਰ ਪਾਸੇ।
ਹੂੰ।
ਉਹਦੇ ਚੋਂ ਵੀ ਕਾਫੀ ਲੀਡਰ ਨਿਕਲੇ ਨੇ ਜਿਹੜੇ ਸਿਆਸਤ ਚੋਂ ਵੀ ਸਰਗਰਮ ਨੇ।
ਹੂੰ। ਹੂੰ।
ਕਾਂਗਰਸ ਦੀ ਆਪਦੀ ਜਥੇਬੰਦੀ ਆ, ਕਾਂਗਰਸ ਵਾਲੇ ਵੀ ਉਹ ਚੋਂ ਬਹੁਤ ਨਿਕਲੇ ਹੋਏ ਨੇ, ਜਿਵੇਂ ਧੂਰੀ ਵਾਲਾ ਗੋਲਡੀ ਤੇ ਉਹ ਰੋਪੜ ਵਾਲਾ ਮੁੰਡਾ ਕੀ ਉਹ ਮੈਂ ਨਾਂ ਭੁੱਲ ਗਿਆ ਉਹਦਾ, ਇਹ ਕਾਫੀ ਨੇ।
ਹੂੰ। ਹੂੰ।
ਹਾਂ, ਆਪਣੇ ਪ੍ਰਧਾਨ ਰਾਜਾ ਵੜਿੰਗ, ਹਾਂ ਖੈਰਾ ਸਾਹਿਬ, ਸਾਰੇ ਉੱਥੋਂ ਨਿਕਲੇ ਨੇ ਕਾਂਗਰਸ ਦੇ ਵੀ।
ਖਹਿਰਾ ਸਾਹਿਬ ਵੀ ਉੱਧਰੋਂ ਹੀ ਆਏ। ਹੂੰ।
ਹੁਣ ਕੀ ਆ ਗਿਆ, ਹੁਣ ਇੱਕ ਠਹਿਰਾਅ ਆ ਗਿਆ।
ਹੂੰ।
ਕੁਛ ਗੱਲ ਇਹ ਹੋ ਗਈ ਵੀ ਆਮ ਆਦਮੀ ਪਾਰਟੀ ਨਵੀਂ, ਆਮ ਆਦਮੀ ਪਾਰਟੀ ਉਮਰ ਛੋਟੀ ਹੈ ਇਹਦੀ, ਅਜੇ ਕੋਈ ਬਹੁਤੀ ਲੰਬੀ ਨਹੀਂ।
ਹੂੰ। ਹੂੰ।
ਨੌਜਵਾਨ ਤਾਂ ਹੈਗੇ ਨੇ ਆਮ ਆਦਮੀ ਪਾਰਟੀ ਕੋਲੇ ਲੀਡਰ, ਸਾਰੇ ਨੌਜਵਾਨ ਨੇ ਤਕਰੀਬਨ ਬਹੁਤੇ, ਪਰ ਉਹ ਇਹਨਾਂ ਸੰਘਰਸ਼ਾਂ ਤੋਂ ਨਹੀਂ ਲੰਘੇ ਹੋਏ।
ਹੂੰ। ਹੂੰ।
ਜੇ ਹੋਣਗੇ ਕੋਈ ਇੱਕ ਦੋ, ਮੈਂ ਕਹਿ ਨਹੀਂ ਸਕਦਾ, ਕਿਉਂਕਿ ਮੈਂ ਐ ਕਿਸੇ ਨਾਂ ਨੂੰ ਵਿਸ਼ੇਸ਼ ਤੌਰ ਤੇ ਨਹੀਂ ਆਪਾਂ ਉਹ ਪੁਆਇੰਟ ਆਊਟ ਕਰ ਸਕਦੇ ਵੀ ਆਹ ਦਸ ਬੰਦੇ ਯਾਰ ਯੂਨੀਵਰਸਿਟੀ 'ਚ ਰਹਿੰਦੇ ਰਹੇ ਨੇ ਜਾਂ ਕਾਲਜ 'ਚ ਚੋਣਾਂ 'ਚ ਭਾਗ ਲੈਂਦੇ ਨੇ ਜਾਂ ਹੋਰ ਕੁਝ ਕਰਦੇ ਨੇ ਜਾਂ ਸਮਾਜਿਕ ਕਿਸੇ ਖੇਤਰ 'ਚ।
ਹੂੰ।
ਇਹ ਨੌਜਵਾਨ ਤਾਂ ਇਹਨਾਂ ਕੋਲੇ ਹੈਗੇ ਨੇ, ਪਰ ਇਹਨਾਂ ਕੋਲੇ ਉਸ ਤਰ੍ਹਾਂ ਦੀ ਸਰਗਰਮੀ ਨਹੀਂ ਹੈਗੀ, ਸਰਗਰਮੀ ਨਹੀਂ ਹੈਗੀ। ਥੱਕੀ ਥੱਕੀ ਸਿਆਸਤ,
ਹੂੰ।
ਥੱਕੇ ਥੱਕੇ ਸਿਆਸਤਦਾਨ,
ਹੂੰ।
ਇਹ ਬੌਧਿਕਤਾ ਦੀ ਕਮੀ ਹੈ।
ਠੀਕ ਹੈ ਜੀ।
ਜਦੋਂ ਤੁਸੀਂ ਨਿਗਾਹ ਮਾਰੋਗੇ ਵੀ ਪਿਛਲੇ ਸਮੇਂ ਤੋਂ ਲਾ ਲਓ ਵੀ ਕਿੰਨੇ ਟਾਈਮ ਤੋਂ ਪੰਜਾਬ ਦੀ ਕਿਸੇ ਵਧੀਆ ਗੱਲ ਤੇ ਮੋਰਚਾ ਨਹੀਂ ਲੱਗਿਆ। ਮੋਰਚਾ ਲਾਉਣਾ ਕੋਈ ਜ਼ਰੂਰੀ ਨਹੀਂ, ਯਾਨੀ ਕੋਈ ਸੰਘਰਸ਼ ਨਹੀਂ ਹੋਇਆ।
ਹੂੰ।
ਕੀ ਪੰਜਾਬ ਦੀਆਂ ਮੰਗਾਂ ਮੁੱਕ ਗਈਆਂ? ਨਹੀਂ ਮੁੱਕੀਆਂ।
ਨਹੀਂ ਜੀ, ਵੱਧ ਗਈਆਂ, ਵੱਧ ਗਈਆਂ ਸਮਾਂ ਜੀ, ਮੁੱਦੇ ਵੱਧ ਗਏ, ਸ਼ਾਮਲ ਹੋ ਗਏ ਨਵੇਂ ਮੁੱਦੇ।
ਹਾਂ ਹਾਂ, ਇੱਕ ਕੁਛ ਇਹ ਵੀ ਮੈਨੂੰ ਲੱਗਦਾ ਵੀ ਵੀ ਕਿਸਾਨ ਯੂਨੀਅਨਾਂ ਤੇ ਵੀ ਸਿੜਤਾ ਲੀਡਰਾਂ ਨੇ ਇਹ ਵੀ ਕਿਸਾਨ ਯੂਨੀਅਨ ਹੀ ਲੋਕਾਂ ਦੇ ਮੁੱਦੇ ਚੱਕਣੀਆਂ, ਉਹ ਚੱਕਣ ਵੀ ਲੱਗ ਗਈਆਂ ਨੇ।
ਹਾਂ
ਆ ਥੋੜੀ ਦੇਰ ਪਹਿਲਾਂ ਟਕਰਾਅ ਇਹੋ ਜਿਹਾ ਆਇਆ, ਉਹ ਕਿਸਾਨ ਯੂਨੀਅਨ ਇੱਕ ਵਾਰੀ ਤਾਂ ਬੈਕ ਫੁੱਟ ਤੇ ਨੇ, ਪਤਾ ਨਹੀਂ ਹੁਣ ਕੀ ਹੋਊਗਾ, ਕਦੋਂ ਸਰਕਾਰ ਮੰਨਦੇ ਨੇ ਜਾਂ ਉਹ ਉਹ ਅਲੱਗ ਵਿਸ਼ਾ, ਉਹ ਅੱਜ ਆਪਣਾ ਉਹਨਾਂ ਦਾ ਵਿਸ਼ਾ ਹੀ ਨਹੀਂ ਹੈਗਾ।
ਹਾਂ ਹਾਂ
ਜਦੋਂ ਜਿਵੇਂ ਹੁਣ ਆਪਾਂ ਨੂੰ ਪਚਾਸੀ ਸੌ ਕਰੋੜ ਰੁਪਇਆ ਕਰਜ਼ਾ ਮਨਜ਼ੂਰ ਕਰਤਾ ਕੇਂਦਰ ਸਰਕਾਰ ਨੇ, ਇਸ ਗੱਲ ਦੀਆਂ ਸੋਸ਼ਲ ਮੀਡੀਆ ਤੇ ਸਪੋਰਟਰਾਂ ਨੇ, ਆਮ ਆਦਮੀ ਪਾਰਟੀ ਦੇ ਸਪੋਰਟਰਾਂ ਨੇ ਉਹ ਪਾਈਆਂ ਪੋਸਟਾਂ, ਖੁਸ਼ੀ ਮਨਾਈ ਵੀ ਪਚਾਸੀ ਸੌ ਕਰੋੜ ਦਾ ਕਰਜ਼ਾ ਹਰ ਮਹੀਨੇ ਪੰਦਰਾਂ ਸੌ ਕਰੋੜ ਲੈ ਸਕਦੀ ਹੈ ਸਰਕਾਰ।
ਹਾਂ, ਉਹ ਹਾਂ, ਵੀ ਇਹ ਮਾਫ ਨਹੀਂ ਹੋਇਆ ਤਾਂ ਮਿਲਿਆ।
ਇਹ ਤਾਂ ਕਰਜ਼ਾ ਤਾਂ ਪੁਰਾਣੇ ਲੋਕ ਤਾਂ ਕਹਿੰਦੇ ਸਾਡੇ ਸਿਰ ਕਰਜ਼ਾ ਨਾ ਚੜੇ।
ਹਾਂ
ਚਲੋ ਦੇਸ਼ ਸਰਕਾਰ ਚਲਾਉਣ ਵਾਸਤੇ ਕਰਨਾ ਪੈਂਦਾ, ਪਰ ਇਹ ਤਾਂ ਖੁਸ਼ੀ ਮਨਾਉਣ ਵਾਲੀ ਤਾਂ ਕੋਈ ਗੱਲ ਨਹੀਂ ਵੀ ਵਧਾਈਆਂ ਦਿਓ ਜਾਂ ਕੇਕ ਕੱਟੋ। ਉਹ ਤਾਂ ਕਰਜ਼ਾ ਲਿਆ, ਉਹਦਾ ਤਾਂ ਵਿਆਜ ਭਰਦੇ ਮਰ ਜਾਂਗੇ, ਪਹਿਲਾਂ ਵਾਲੀ ਨਹੀਂ ਲੋਟ ਆ ਰਿਹਾ।
ਹਾਂ ਹਾਂ
ਜਾਣੀ ਅਨੁਮਾਨ ਹੈ ਵੀ ਸਵਾ ਚਾਰ ਲੱਖ ਕਰੋੜ ਕਰਜ਼ਾ ਹੋ ਜਾਊਗਾ ਅਗਲੇ ਸਾਲ ਇਕੱਤੀ ਮਾਰਚ ਤੱਕ। ਸਵਾ ਚਾਰ ਲੱਖ ਕਰੋੜ ਕਿੱਡੀ ਵੱਡੀ ਅਮਾਉਂਟ ਹੈ, ਇਹਨੂੰ ਤੁਸੀਂ ਹੋਣੀ।
ਹਾਂ
ਬਾਬੇ ਨਾਨਕ ਦੇ ਫਲਸਫੇ ਵਾਲਾ ਪੰਜਾਬ ਪਤਾ ਨਹੀਂ ਕਿੱਧਰ ਤੁਰ ਗਿਆ, ਸਮਝ ਨਹੀਂ ਆਉਂਦੀ ਕੀ ਹੋ ਗਿਆ।
ਹਾਂ
ਨਸ਼ਿਆਂ ਤੋਂ ਜੇ ਕੋਈ ਨਸ਼ੇ ਖਿਲਾਫ ਮੁਹਿੰਮ ਚਲਾਉਣ ਦੀ ਕੋਸ਼ਿਸ਼ ਕਰਦਾ ਜਾਂ ਰੋਕਣ ਦੀ ਕੋਸ਼ਿਸ਼ ਕਰਦਾ, ਪੰਜ ਸੱਤ ਘਟਨਾਵਾਂ ਹੋ ਗਈਆਂ, ਉਹ ਤੇ ਵੀ ਕੋਈ ਉਸ ਤਰ੍ਹਾਂ ਦਾ ਸਾਥ ਨਹੀਂ ਦਿੰਦਾ।
ਹਾਂ
ਉਹ ਜਿਹੜਾ ਬਠਿੰਡੇ ਕੰਨੀ ਫੌਜੀ ਸੀ ਕੋਈ ਉਹ ਮੁੰਡਾ, ਉਹਦਾ ਸਾਰੇ ਪਿੰਡ ਨੇ ਸਾਥ ਨਹੀਂ ਦਿੱਤਾ, ਉਹ ਗੱਲ ਨਹੀਂ ਬਣੀ। ਹੁਣ ਕੱਲ ਨੂੰ ਉਹ ਕਿਉਂ ਕਰੂ, ਉਹਦੀਆਂ ਦੋਨੇ ਲੱਤਾਂ ਤੋੜਤੀਆਂ।
ਹਾਂ ਹਾਂ
ਇਸੇ ਤਰ੍ਹਾਂ ਹੋਰ ਕਿਤੇ ਵੀ ਜਿੱਥੇ ਵੀ ਕੋਈ ਕਰਦਾ, ਇਹ ਪ੍ਰੋਬਲਮ ਆ ਜਾਂਦੀ ਹੈ। ਸਿਆਸਤ ਉਹ ਹੈ ਵੀ ਤੇਰੇ ਵਾਲੀ ਗੱਲ ਵੀ ਟਵੀਟ ਕਰਨਾ ਬਸ, ਵੀ ਅਸੀਂ ਤਾਂ ਸਾਡੀ ਜ਼ਿੰਮੇਵਾਰੀ ਖਤਮ, ਟਵੀਟ ਤਾਂ ਕਰਤਾ ਮੈਂ।
ਹਾਂ, ਟਵੀਟ ਤੋਂ ਤਾਂ ਸ਼ੁਰੂ ਹੁੰਦੀ ਹੈ ਗੱਲ ਜੀ। ਉਹ ਤਾਂ ਠੀਕ ਆ ਵੀ ਤੁਸੀਂ ਇੱਕ ਸੋਸ਼ਲ ਸਾਈਟ ਤੇ ਐਕਟਿਵ ਹੋ, ਤੁਸੀਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ, ਉਹਦੇ ਲਈ ਕਰਿਆ ਕੀ ਆ, ਗੱਲ ਤਾਂ ਇੱਥੇ ਆ।
ਹਾਂ, ਇਹ ਐਂ ਦਿਖਾਉਂਦੇ ਨੇ ਅਸਲ 'ਚ ਜਿਹੜੇ ਵੀ ਮੰਤਰੀ ਸੰਤਰੀ ਇਹ ਵੀ ਲੀਡਰ ਟਵੀਟ ਕਰਤਾ ਵੀ ਸਾਨੂੰ ਪਤਾ ਹੈ ਸਾਰੇ ਮਸਲਿਆਂ ਦਾ, ਪੰਜਾਬ ਦੀਆਂ ਮਸਲਿਆਂ ਦਾ ਪਤਾ ਹੈ।
ਹਾਂ ਹਾਂ
ਟਵੀਟ ਨਾਲ ਹੱਲ ਥੋੜਾ ਹੁੰਦੇ ਨੇ। ਤੇਰੀ ਗੱਲ ਸਹੀ ਹੈ, ਟਵੀਟ ਤੋਂ ਸ਼ੁਰੂ ਹੁੰਦੇ ਨੇ, ਉਦੋਂ ਗਾਹਾਂ ਉਹਦਾ ਕੀ ਬਣਿਆ ਇੱਥੇ ਤੱਕ ਕੋਈ ਨਹੀਂ ਜਾਂਦਾ।
ਹਾਂ
ਹੁਣ ਤੂੰ ਇੱਕ ਗੱਲ ਦੇਖ, ਆਪਣਾ ਸੱਤ ਹਜ਼ਾਰ ਕਰੋੜ ਦੇ ਨੇੜੇ ਤੇੜੇ ਪੰਜਾਬ ਦਾ ਆਰਡੀਐਫ ਹੋਊਗਾ, ਉਹਦੇ ਵਾਸਤੇ ਕੋਈ ਮੁਹਿੰਮ ਹੀ ਨਹੀਂ ਚਲਾਈ ਆਰਡੀਐਫ ਵਾਸਤੇ।
ਹਾਂ ਹਾਂ
ਠੀਕ ਹੈ, ਇੱਕ ਦੋ ਵਾਰੀ ਸੀਐਮ ਸਾਹਿਬ ਸ਼ਾਇਦ ਮਿਲੇ ਨੇ ਜਾਂ ਚੀਮਾ ਸਾਹਿਬ ਮੰਤਰੀ ਸਾਹਿਬ ਜਾ ਕੇ ਨੇ, ਉਹ ਆਪਣਾ ਸ਼ਰੇਆਮ ਪੰਜਾਬ ਦਾ ਸਾਢੇ ਸੱਤ ਹਜ਼ਾਰ ਕਰੋੜ ਦੱਬ ਲਿਆ ਸੈਂਟਰ ਨੇ, ਮੋਦੀ ਨੇ।
ਹਾਂ
ਗਲਤੀ ਕਿਸੇ ਦੀ, ਸਜ਼ਾ ਹੋਣ ਵਾਲੀ ਸਰਕਾਰ ਨੂੰ, ਤੇ ਫਿਰ ਇਧਰੋਂ ਵੀ ਨਹੀਂ ਕੋਈ ਇਹੀ ਜੀ ਸਰਗਰਮੀ ਹੋਈ ਵੀ ਯਾਰ ਪੰਜਾਬ ਦੀਆਂ ਸੜਕਾਂ ਦਾ ਬੁਰਾ ਹਾਲ ਆ, ਇਹਨਾਂ ਦੀ ਮੁਰੰਮਤ ਹੋ ਜੇ, ਉਹਨਾਂ ਤੋਂ ਲਓ ਪੈਸੇ, ਉਹਨਾਂ ਦੇ ਗਲ ਗੁੱਠਾ ਦਿਓ।
ਬਿਲਕੁਲ ਹਾਂ, ਇਹ ਵੱਡੇ ਮੁੱਦੇ ਨੇ ਜੀ।
ਵੱਡਾ ਮੁੱਦਾ ਆਪਣਾ ਹੱਕ ਨਾਲੇ ਦੇਖ, ਨਹੀਂ ਤਾਂ ਆਪਦਾ ਪੈਸਾ, ਆਪਾਂ ਨੂੰ ਆਪਦਾ ਪੈਸੇ ਨਹੀਂ ਮਿਲ ਰਿਹਾ, ਕੋਈ ਉਹਦੇ ਵਾਸਤੇ ਸਰਗਰਮੀ ਨਹੀਂ।
ਹੂੰ
ਇਸੇ ਕਰਕੇ ਆ ਵੀ ਸਿਆਸਤ ਸਾਰੀ ਥੱਕੀ ਥੱਕੀ ਟੁੱਟੀ ਟੁੱਟੀ ਹੈ। ਆਹ ਜਿਹੜਾ ਮਜੀਠੇ ਵਾਲਾ ਤੇ ਨਿਕਲਿਆ ਕੇਸ, ਹੁਣ ਜਿਹੜੀ ਸਰਗਰਮੀ ਹੋਈ ਹੈ, ਕੁਛ ਤਾਂ ਮੇਰੇ ਖਿਆਲ 'ਚ ਵੋਟਾਂ ਨੇੜੇ ਆ ਰਹੀਆਂ ਨੇ ਵੀ ਨਹੀਂ ਲੋਕ ਜਵਾਬ ਮੰਗਣਗੇ।
ਹੂੰ
ਅਗਲੀ ਗੱਲ ਇਹ ਆ, ਕੁਛ ਮਜੀਠੀਆ ਸਾਹਿਬ ਵੀ ਪੰਗੇ ਵਾਲੇ ਲੈਂਦੇ ਸੀ, ਇਹ ਤਾਂ ਨਿੱਜੀ ਕਿਹੜ ਹੋ ਗਈ, ਮਤਲਬ ਉਹ ਕਿਹੜ ਕੱਢਣ ਵਾਲੀ ਗੱਲ ਹੋ ਗਈ।
ਹੂੰ
ਨਹੀਂ ਐਡੀ ਸਰਗਰਮ ਕੁਛ ਵੀ ਨਹੀਂ ਕਰ ਰਿਹਾ ਕੋਈ, ਸਭ ਚੁੱਪ ਨੇ।
ਬਿਲਕੁਲ ਜੀ, ਉਹ ਜਿਵੇਂ ਪ੍ਰਧਾਨ ਮੰਤਰੀ ਬਾਜੇ ਕੇ ਖੰਭ ਮਾਰਦਾ ਹੁੰਦਾ ਸੀ, ਉਸੇ ਤਰੀਕੇ ਮਜੀਠੀਆ ਸਾਹਿਬ ਮਾਝੇ ਦੇ ਜਰਨੈਲ ਵੀ ਖੱਪ ਮਾਰਨ ਲੱਗ ਗਏ ਤੇ ਮੁੱਛਾਂ ਨੂੰ ਤਾਂ।
ਹੂੰ ਬਸ ਉਹ ਗੱਲਾਂ ਸੀ, ਮੁੱਛਾਂ ਨੂੰ ਵੱਟ ਦੇ ਲਿਆ, ਉਹ ਕਰ ਲਿਆ, ਕਰ ਲਿਆ, ਇਹਨਾਂ ਗੱਲਾਂ ਚੋਂ ਨਿਕਲਦਾ ਨਹੀਂ ਹੁੰਦਾ ਕੁਛ।
ਠੀਕ ਹੈ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਏ। ਸੋ ਦਰਸ਼ਕਾਂ ਨੂੰ ਬੇਨਤੀ ਆ ਵੀ ਛੋਟੀਆਂ ਛੋਟੀਆਂ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਜੇ ਚੰਗੀਆਂ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਧੰਨਵਾਦ ਜੀ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।